ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਵਾਲਾ ਡੇਅਰੀ ਫਾਰਮ, ਪਿੰਡ ਜਗਦੇਵ ਖੁਰਦ, ਹਰੜ ਖੁਰਦ, ਠੀਕ ਹਵੇਲੀਆਂ ਦੇ ਵਿੱਚ।
ਹਰੜ ਖੁਰਦ, ਹਵੇਲੀਆਂ ਹਰਿਆਣਾ ਹਵੇਲੀਆਂ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਝੋਟੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਭਾਜੀ ਕੇਵਲ ਸਿੰਘ ਹੋਣਾ ਦੇ ਕੋਲ, ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਹਾਂ, ਬਹੁਤ ਵਧੀਆ ਭਾਜੀ, ਕਿਰਪਾ ਮਹਾਰਾਜ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਪਿੰਡ ਹਰ ਹਰੜ ਖੁਰਦ ਆ ਤੇ ਰਿਹਾਇਸ਼ ਸਾਡੀ ਹਵੇਲੀਆਂ 'ਚ ਆ ਤੇ ਜ਼ਿਲ੍ਹਾ ਸਾਡਾ ਅੰਮ੍ਰਿਤਸਰ ਸਾਹਿਬ ਹੈ ਜੀ ਤੇ ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਬਿਆਸੀ ਅੱਠ ਸੌ ਚਾਲੀ ਤੇ ਬਹੱਤਰ ਇੱਕ ਸਤਾਈ।
ਠੀਕ ਹੈ ਜੀ। ਤੇ ਲਓ ਬਾਜੀ, ਹਰਿਆਣੇ ਤੋਂ ਬਾਈ ਹੁਣੀ ਲਿਆਉਂਦੇ ਆ ਗੰਗਾਨਗਰ ਦੀਆਂ ਝੋਟੀਆਂ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਦੱਸੀ ਹਾਂ, ਕਿੰਨਵਾਂ ਸੂਆ ਸੂਈ ਜੇ?
ਇਹ ਭਾਜੀ ਪਹਿਲਾ ਸੂਆ ਸੂਈ ਆ, ਦੋਂਦੀ ਆ ਮੂੰਹ ਤੋਂ। ਆ ਚੈੱਕ ਕਰ ਲਓ ਦੀ ਦੋਂਦੀ ਜੋ ਦੋਂਦੀ ਕੱਟੀ ਹੈ।
ਅੱਛਾ ਜੀ। ਲਓ ਬਾਈ ਜੀ, ਦੋਂਦੀ ਆ, ਬਿਲਕੁਲ ਪਿਓਰ ਆ, ਤੇ ਸਿੰਗ ਸੁੰਗ ਵੀ ਬਹੁਤ ਨਿਗਾ ਨਿਗਾ ਜਿਹਾ ਲੱਗਾ।
ਹਾਂਜੀ, ਬਹੁਤ ਛੋਟਾ, ਨਸਲ ਦੀ ਬਹੁਤ ਕੱਟੀ ਹੈ, ਵੇਖੋ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਪੰਦਰਾਂ ਕੁ ਦਿਨ ਹੋ ਗਿਆ। ਉਹ ਜੇ ਕੱਟਾ ਪਰਲੇ ਬੰਨੇ ਵੱਜਿਆ ਇਹਦਾ ਕਾਲੇ ਰੰਗ ਦਾ।
ਠੀਕ ਹੈ, ਠੀਕ ਹੈ ਜੀ। ਤੇ ਉਹ ਵਿੱਚੋਂ ਕੱਢ ਲਿਓ ਰੱਸੀ, ਰੱਸੀ ਆ ਗਈ ਜੀ ਵਿੱਚ।
ਕੱਟੀ ਭਾਜੀ ਬਹੁਤ ਨਸਲ ਦੀ ਹੈ, ਦੋਂਦੀ ਹੈ ਮੂੰਹ, ਤਿੰਨਾਂ ਸਾਲਾਂ ਦੀ ਕੱਟੀ ਹੈ, ਚੈੱਕ ਕਰ ਲਓ ਬੇਸ਼ੱਕ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਪਿਓਰ, ਚਿਹਰਾ ਮੋਹਰਾ ਆ ਗਿਆ ਵਾ, ਨਿੱਕਾ ਜਿਹਾ ਫੇਸ ਆ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਹਾਂ, ਮੋਹਰਾ ਨਸਲ ਦੀ ਹੈ। ਹਾਂ,
ਤੇ ਬਈ ਦੁੱਧ ਕਿੰਨਾ ਜੇ ਇਹਦੇ ਕੋਲ ਇਸ ਟਾਈਮ?
ਦੁੱਧ ਭਾਜੀ ਦਸ ਲੀਟਰ ਆ, ਪਰ ਨੌ ਲੀਟਰ ਦੀ ਆਪਾਂ ਗਰੰਟੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, ਦੁੱਧ ਦਸ ਲੀਟਰ ਆ, ਬਾਕੀ ਨੌ ਲੀਟਰ ਦੀ ਫੁੱਲ ਗਰੰਟੀ ਆ।
ਹਾਂਜੀ,
ਤੇ ਥਣ ਭਾਂਡਾ ਕਰੋ ਚੈੱਕ, ਬਹੁਤ ਹੀ ਚੰਗਾ ਲੱਗਾ ਵਾ।
ਚੋਣ ਚਾਣ ਭਾਜੀ ਬਹੁਤ ਪੋਲੀ ਹੈ।
ਠੀਕ ਹੈ, ਠੀਕ ਹੈ ਜੀ,
ਹਾਂ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਭੂਰ ਛੱਟਾ, ਕੋਈ ਠੰਡੀ ਧੀਰੀ ਹੈ, ਫਿਰ ਜਿਹੜੀ ਗੱਲ ਹੈਗੀ।
ਠੀਕ ਹੈ ਜੀ। ਲਓ ਜੀ, ਚੱਡਾ ਚੁੱਡਾ ਬਹੁਤ ਹੀ ਚੰਗਾ ਬਣਾਇਆ ਕਰਮ ਵਾਲੀ ਨੇ।
ਹਾਂ,
ਤੇ ਬਾਕੀ ਉਧਰ ਦੇ ਪਸ਼ੂ ਸਾਰੇ ਪੋਲੇ ਹੁੰਦੇ ਤਕਰੀਬਨ, ਹਨਾ?
ਬਹੁਤ ਪੋਲੇ ਭਾਈ ਝੋਟੀ, ਕੋਈ ਡੰਗਰ ਮਾੜਾ ਨਹੀਂ ਨਿਕਲਦਾ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ। ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਜਵਾਕ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਇਹਦਾ। ਕੱਟਾ ਜੇ ਪਿੱਛੇ ਬਾਈ ਜੀ?
ਹਾਂਜੀ, ਕੱਟਾ ਜੇ ਮਗਰ
ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲਾ ਮੇਲ ਕਾਫ ਜੀ, ਤੇ ਬਿਲਕੁਲ ਕਾਲੀ ਲੂਈ ਆ ਇਹਦੇ ਜਵਾਕ ਦੀ, ਤੇ ਇਹ ਵੀ ਚੰਗੀ ਨਸਲ ਦਾ ਆ ਗਿਆ ਵਾ, ਇਹ ਪਿਓਰ Murrah ਦੇ ਵਿੱਚ ਆ ਗਿਆ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੇਖ ਲਓ, ਜਿੰਨਾ ਜੱਗੇ ਵੀਰਾਂ ਨਾਲ ਓਨਾ ਕਰ ਦਿੰਦੇ ਆ।
ਕਰ ਦਈਏ ਜਾਇਜ਼ ਜੀ, ਜਾਣ ਦੀਏ।
ਜਾਇਜ਼ ਕਰਦੀ ਅੱਜ ਨਾ ਸੌਣ ਭਾਦਰ ਵਾਲੇ ਮੁੱਲ ਕਰ ਦਈਏ, ਅੱਜ ਵੇਚ ਦਈਏ ਕੰਮ ਬੇੜੀਏ, ਫਿਰ ਆਫਰਾਂ ਲਾ ਦਈਏ ਵੀਰ ਜੀ।
ਚਲੋ ਜਾਣ ਦੀਏ ਜਾਇਜ਼, ਆਫਰਾਂ ਲਾ ਦੀ ਅੱਜ। ਦੱਸੋ ਫਿਰ ਲੈਣ ਦੇਣ ਵਾਲਾ ਜੀ।
ਝੋਟੀ ਦੇ ਵੀਰ ਦੀ ਭਾਵੇਂ ਲੱਖ ਦੀ ਵੇਚ ਦਈਏ, ਝੋਟੀ ਸੋਹਣੀ ਬੜੀ ਆ, ਸਾਰੀ ਮੋਹਰਾ ਨਸਲ ਦੀ ਪਿਓਰ ਕਾਲੀ ਕੱਟੀ ਆ।
ਅੱਛਾ ਜੀ, ਜੈਡ ਬਲੈਕ, ਜੈਡ ਪੂਛ ਤੱਕ ਹੀ ਵਾਲ ਜਿਹੜੇ ਕਾਲੇ ਇਹਦੇ।
ਹਾਂ, ਅਗਲੇ ਸੂਏ ਭਾਜੀ ਕੱਟੀ ਡੇਢ ਲੱਖ ਦੀ ਆ,
ਹਾਂਜੀ,
ਪਚਾਨਵੇਂ ਕਰ ਦਈਏ।
ਮੈਂ ਤਾਂ ਨਾ ਨੱਬੇ ਤੋਂ ਅੰਦਰ ਨਾ ਕਰੀਏ ਭਾਜੀ,
ਵੇਖ ਲੈ ਯਾਰ, ਕਰਦੇ ਜੋ ਮੰਨਦਾ ਤੇਰੀ, ਜੋ ਕਰਨਾ ਕਰ ਦੇ।
ਨੱਬੇ ਤੋਂ ਅੰਦਰ ਕਰ ਦੋ, ਆਪ ਹੀ ਦੱਸ ਦੋ।
ਪਚਾਸੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਯਾਰ।
ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਤੇ ਚੱਡਾ ਚੁੱਡਾ ਤੁਹਾਨੂੰ ਅਗਲੀ ਸਾਈਡ ਤੋਂ ਵੀ ਦਿਖਾਉਂਦੇ ਆ, ਕਰੋ ਚੈੱਕ। ਇਹ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਅਜੇ ਪਸਮ ਕੇ ਥਣ ਹੋਰ ਕੱਢ ਲੈਂਦੀ ਹੈ ਕਰਮ ਵਾਲੀ।
ਬਹੁਤ ਮੋਟਾ ਥਣ ਕੱਢਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚੁਆਈ ਬਹੁਤ ਵਧੀਆ।
ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਤੇ ਬਿਲਕੁਲ ਨਾਰਮਲ।
ਹੁਣ ਛੋਟ ਹੀ ਹੋਣੀ ਆ ਵੀਰ, ਹੁਣ ਕੋਈ ਸਿਰ ਦਰਦੀ ਰੱਖਣੀ।
ਨਹੀਂ, ਬਿਲਕੁਲ ਬਿਲਕੁਲ ਚਲੋ ਬਾਕੀ ਮੌਕੇ ਤੇ ਛੋਟ ਚੱਪਾ ਥੋੜਾ ਬਹੁਤਾ ਕਰ ਦਿਓ।
ਹਾਂ, ਜਿਹੜੀ ਵੀਰ ਗੱਲ ਹੈ, ਹਾਂ ਛੋਟ ਛੱਪਾ ਕਰ ਦਾਂਗੇ ਮਾੜਾ ਮੋਟਾ, ਸੌ ਦੋ ਸੌ ਰੁਪਏ ਛੱਡ ਦਾਂਗੇ, ਬਾਕੀ ਬਹੁਤਾ ਨਹੀਂ ਵੀਰ ਐਵੇਂ ਭਰਾਈ।
ਠੀਕ ਹੈ ਜੀ,
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੂਜੇ ਨੰਬਰ ਤੇ ਆ ਗਈ ਜੇ। ਦੱਸਿਓ ਬਈ ਆ ਝੋਟੀ ਬਾਰੇ।
ਇਹ ਚੌਕੀ ਝੋਟੀ ਹੈ ਜੀ, ਆਪ ਵੀ ਕੱਟੀ ਹੈ, ਮਗਰ ਵੀ ਕੱਟੀ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਛੇ ਵੀ ਫੀਮੇਲ ਕਾਫ ਜੇ।
ਹਾਂ ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਉਸ ਸੂਈ ਨੂੰ?
ਇਹ ਸੂਈ ਨੂੰ ਵੀਹ ਪੰਜੀ ਦਿਨ ਹੋ ਗਏ ਜੀ, ਮਹੀਨਾ ਲਾ ਲਓ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਬੱਚੇ ਦੁੱਧ ਜ਼ਿਆਦਾ ਪੀਂਦੇ ਆ ਤੇ ਇਹਦੇ ਕਰਕੇ ਫਿਰ ਉਹ ਵੱਡੇ ਹੁੰਦੇ ਆ।
ਹਾਂਜੀ ਹਾਂਜੀ, ਕਰੋ।
ਝੋਟੀ ਸੀਲ ਬੜੀ ਆ ਭਾਜੀ ਇਹ ਵੀ, ਕੋਈ ਹਿਲਦੀ ਹਲਦੀ ਨਹੀਂ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਬੇਸ਼ੱਕ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਜੈਡ ਬਲੈਕ ਤੇ ਇਹ ਵੀ Murrah ਨਸਲ ਦੇ ਵਿੱਚ ਹੀ ਆ ਗਈ ਆ। ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਇਹ ਥਣ ਥੁਣ ਕਰੋ ਚੈੱਕ, ਐਨ ਗਿੱਠ ਗਿੱਠ ਤੇ ਇਹਦਾ ਵੀ ਲੱਗਾ ਥਣ। ਇਹ ਚਾਰ ਦੰਦ ਮੂੰਹ?
ਚਾਰ ਦੰਦ ਦੇ
ਠੀਕ ਹੈ ਜੀ। ਲਓ ਬਾਈ ਜੀ, ਚੌਗੀ ਜੇ ਦੰਦੋਂ ਤੇ ਹੈ ਇਹ ਵੀ ਜੈਡ ਬਲੈਕ ਆ। ਤੇ ਸੂਈ ਨੂੰ ਜਿਹੜਾ ਕੋਈ ਵੀ ਵੀਹ ਪੱਚੀ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਬਈ ਕਿੰਨਾ ਕੱਢੂ ਦੁੱਧ?
ਦੁੱਧ ਭਾਜੀ ਦਾ ਦਸ ਲੀਟਰ ਆ ਤੇ ਨੌ ਲੀਟਰ ਦੀ ਮੰਨ ਲਓ ਜੀ, ਦਸ ਲੀਟਰ ਦੁੱਧ ਰਮਾਨ ਨਾਲ ਕੱਢੀ ਜੋ ਕੱਢੀ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ, ਦਸ ਹੋਊਗਾ ਤੇ ਇਹਦੀ ਵੀ ਨੌ ਦੀ ਫੁੱਲ ਗਰੰਟੀ ਹੈ ਬਾਈ ਵੱਲੋਂ। ਤੇ ਚੱਡਾ ਚੁੱਡਾ ਇਹਦਾ ਵੀ ਬਹੁਤ ਚੰਗਾ ਵਾ। ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਅਗਲੀ ਤੋਂ ਜਰਾ ਥਣ ਥੁਣ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਇਹਦਾ ਕੀ ਮੁੱਲ ਕਰਨਾ ਭਾਜੀ ਹਰਾ?
ਦੇਖ ਲਓ ਜਿੰਨਾ ਜੱਗੇ ਵੀਰ ਕਰਨਾ ਉਹਨੇ ਕਰ ਦਿੰਦੇ ਆ, ਜ਼ਹਿਰ ਹੀ ਜਾਂਦੀ ਹੈ ਜੀ।
ਇਹ ਵੀ ਜਾਇਜ਼ ਹੀ ਆਉਂਦੀਆਂ ਵਾ।
ਮਈਆਂ ਲਈਆਂ ਜਾ ਕੇ ਮਈਆਂ ਲਿਆਉਣੀਆਂ ਉਧਰੋਂ।
ਠੀਕ ਹੈ, ਠੀਕ ਹੈ।
ਹਾਂ, ਇਕੱਲੇ ਜਾਣੇ ਹੈਗੇ, ਫਿਰ ਪਿੱਛੇ ਸਾਹਮਣੇ ਵਾਲਾ ਬੰਦਾ ਕੋਈ ਨਹੀਂ ਹੈਗਾ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ,
ਜਾਂ ਤੋਂ ਜਾਇਜ਼ ਫਿਰ ਜਿਹੜਾ ਪਹਿਲੇ ਫੋਨ ਤੇ ਜਾਵੇ।
ਪਹਿਲੇ ਫੋਨ ਤੇ ਘੱਲ ਦਈਏ,
ਹਾਂਜੀ,
ਅੱਸੀ ਹਜ਼ਾਰ ਕਰ ਦਈਏ,
ਕਰੀਏ ਮਾਨਤਾਨ ਮੈਂ ਦੇਣਾ
ਪਝੱਤਰ ਹਜ਼ਾਰ ਚੋਂ ਦੋ ਸੌ ਰੁਪਏ ਛੱਡ ਦਾਂਗੇ ਯਾਰ।
ਪਝੱਤਰ ਚੋਂ।
ਹਾਂ ਹਾਂ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ। ਹੈ ਇਹ ਵੀ ਜੈਡ ਬਲੈਕ ਹੈ, ਪਿਓਰ Murrah ਨਸਲ ਦੀ ਆ। ਤੇ ਦੁੱਧ ਵੀ ਨੌ ਤੋਂ ਦਸ ਲੀਟਰ ਜਿਹੜਾ ਦੁੱਧ।
ਬਾਕੀ ਨੌ ਦਸ ਲੀਟਰ ਦੁੱਧ ਦਾ ਕੋਈ ਭੂਰ ਛੱਟਾ ਨਹੀਂ ਹੈਗਾ ਵੀਰ। ਜੇ ਕੋਈ ਮੇਰੇ ਮਹੀਂ ਦਾ ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਹੋਵਾਂਗੇ, ਜਾਣ ਆਉਣ ਦਾ ਕਿਰਾਇਆ ਵੀ ਦੇਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ।
ਠੀਕ ਹੈ ਵੀਰ ਜੀ, ਚੋਣ ਨੂੰ ਪੋਲੀ ਕੋਈ ਥਾਣ ਘਟੇ, ਆਪਣੀ ਜ਼ਿੰਮੇਵਾਰੀ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਵੀਰ ਆਵੇ।
ਲਓ ਬਾਈ ਜੀ, ਝੋਟੀਆਂ ਦੋਵੇਂ ਬਾਈ ਦੇ ਕੋਲ ਚੰਗੀਆਂ ਵਾ ਤੇ ਗੰਗਾ ਨਗਰ ਤੋਂ ਬਾਈ ਹੁਣੀ ਮਾਲ ਲਿਆਉਂਦੇ ਆ, ਹਰਿਆਣੇ ਤੋਂ ਤੇ ਗੰਗਾ ਨਗਰ ਤੋਂ। ਤੇ ਉਧਰ ਦੇ ਪਸ਼ੂ ਤੁਹਾਨੂੰ ਪਤਾ ਕਿ ਸਾਂਭ ਵਾਲੇ ਹੁੰਦੇ ਆ ਤੇ ਚੰਗੇ ਦੁੱਧ ਵਾਲੇ ਹੁੰਦੇ ਆ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਚੰਗਾ ਚਵਾਈ ਜਾਣਗੀਆਂ। ਤੇ ਸਾਰੇ ਵੀਰਾਂ ਦਾ ਧੰਨਵਾਦ ਆ ਦਿਲੋਂ। ਵਾਹਲਾ ਡੇਅਰੀ ਫਾਰਮ ਹਰੜ ਖੁਰਦ ਤੇ।